ਪੰਜਾਬ ਦੀ ਧਰਤੀ ਹਮੇਸ਼ਾ ਗੱਭਰੂ ਜਵਾਨਾਂ ਲਈ ਜਾਣੀ ਜਾਂਦੀ ਸੀ, ਲੇਕਿਨ ਹੁਣ ਪੰਜਾਬ ਨੂੰ ਬੜੇ ਚਿਰ ਤੋਂ ਮੈਂ ਹਮੇਸ਼ਾ ਦੇਖਦਾ ਕਿ ਲੋਕੀ ਕਹਿੰਦੇ ਕਿ ਪੰਜਾਬ 'ਚ ਡਰੱਗਸ ਬਹੁਤ ਨੇ, ਜਿਹੜਾ ਨਈ ਪੀੜ੍ਹੀ ਹੈ, ਜਿਹੜੀ ਨਇਆ ਯੂਥ ਹੈ, ਉਹ ਡਰੱਗਸ ਨਾਲ ਬਹੁਤ ਪ੍ਰਭਾਵਿਤ ਹੈ ਔਰ ਡਰੱਗਸ ਦੇ ਕਾਰਨ ਕ੍ਰਾਈਮ ਵੱਧਦਾ ਹੈ, ਕਿਉਂਕਿ ਡਰੱਗਸ ਖਰੀਦਣ ਨੂੰ ਉਹਨਾਂ ਨੂੰ ਪੈਸੇ ਚਾਹੀਦੇ ਤੇ ਉਲਟੀਆਂ ਸਿੱਧੀਆਂ ਉਹਨਾਂ ਨੂੰ ਚੀਜ਼ਾਂ, ਉਹਨਾਂ ਨੂੰ ਕ੍ਰਾਈਮ ਕਰਨਾ ਪੈਂਦਾ ਹੈ। ਇੱਕ ਮੁਹਿੰਮ ਵੀ ਵਿੱਚ ਵਿਚਾਰੇ ਚਲਾਈ ਸੀ, ਜਿਸ 'ਚ ਅਸੀਂ ਬਹੁਤ ਸਾਰੇ ਕਰੀਬਨ 270 ਤੋਂ 280 ਬੱਚਿਆਂ ਨੂੰ ਅਸੀਂ ਡਰੱਗਸ ਤੋਂ ਕੱਢਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ। ਲੇਕਿਨ ਬਹੁਤ ਸਾਰੇ ਐਸੇ ਲੋਕ ਜਿਨ੍ਹਾਂ ਤੱਕ ਅਸੀਂ ਨਹੀਂ ਪਹੁੰਚ ਸਕਦੇ, ਉਹਨਾਂ ਨੂੰ ਠੀਕ ਕਰਨ ਲਈ ਪੰਜਾਬ ਸਰਕਾਰ ਨੇ, ਆਨਰੇਬਲ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਭਾਜੀ ਨੇ ਔਰ ਸਾਡੇ ਡੀਜੀਪੀ ਸਾਹਿਬ ਨੇ, ਯਾਦਵ ਜੀ ਨੇ ਬਹੁਤ ਹੀ ਕਮਾਲ ਦੀ ਜਿਹੜੀ ਮੁਹਿੰਮ ਚੱਲੀ ਹੈ, ਛੇੜੀ ਹੈ, ਜਿਹਦੇ ਵਿੱਚ ਮਿਲ ਜੁਲ ਕੇ ਅਸੀਂ ਪੰਜਾਬ ਨੂੰ ਵਾਪਸ ਉਹ ਪੰਜਾਬ ਬਣਾਉਣਾ ਹੈ ਜਿਹੜਾ ਨਸ਼ਾ ਮੁਕਤ ਪੰਜਾਬ ਹੈ। ਸਾਰਿਆਂ ਨੂੰ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗਾ ਕਿ ਪੰਜਾਬ ਦੀ ਧਰਤੀ ਹਮੇਸ਼ਾ ਗੱਭਰੂ ਜਵਾਨਾਂ ਲਈ ਜਾਣੀ ਜਾਂਦੀ ਸੀ, ਲੇਕਿਨ ਹੁਣ ਪੰਜਾਬ ਨੂੰ ਬੜੇ ਚਿਰ ਤੋਂ ਮੈਂ ਹਮੇਸ਼ਾ ਦੇਖਦਾ ਕਿ ਲੋਕੀ ਕਹਿੰਦੇ ਕਿ ਪੰਜਾਬ 'ਚ ਡਰੱਗਸ ਬਹੁਤ ਨੇ, ਜਿਹੜਾ ਨਈ ਪੀੜ੍ਹੀ ਹੈ, ਜਿਹੜੀ ਨਇਆ ਯੂਥ ਹੈ, ਉਹ ਡਰੱਗਸ ਨਾਲ ਬਹੁਤ ਪ੍ਰਭਾਵਿਤ ਹੈ। ਔਰ ਮੈਂ ਖੁਦ ਵੀ ਪਰਸਨਲ ਵੀ ਜਦੋਂ ਮੈਂ ਮੋਗੇ ਜਾਂਦਾ, ਮੈਂ ਜਿਹੜੇ ਪੰਜਾਬ ਦੇ ਹਿੱਸੇ ਜਾਂਦਾ, ਉੱਥੇ ਬਹੁਤ ਸਾਰੇ ਲੋਕ, ਯੰਗ ਜਿਹੜੀ ਬਰੀਡ ਹੈ, ਉਹ ਡਰੱਗਸ ਨਾਲ ਬਹੁਤ ਜ਼ਿਆਦਾ ਘਿਰੀ ਹੋਈ ਹੈ। ਡਰੱਗਸ ਦੇ ਕਾਰਨ ਕ੍ਰਾਈਮ ਵੱਧਦਾ ਹੈ, ਕਿਉਂਕਿ ਡਰੱਗਸ ਖਰੀਦਣ ਨੂੰ ਉਹਨਾਂ ਨੂੰ ਪੈਸੇ ਚਾਹੀਦੇ ਤੇ ਉਲਟੀਆਂ ਸਿੱਧੀਆਂ ਉਹਨਾਂ ਨੂੰ ਚੀਜ਼ਾਂ, ਉਹਨਾਂ ਨੂੰ ਕ੍ਰਾਈਮ ਕਰਨਾ ਪੈਂਦਾ ਹੈ। ਮੈਂ ਇੱਕ ਮੁਹਿੰਮ ਵੀ ਵਿੱਚ ਵਿਚਾਰੇ ਚਲਾਈ ਸੀ, ਜਿਸ 'ਚ ਅਸੀਂ ਬਹੁਤ ਸਾਰੇ ਕਰੀਬਨ 270 ਤੋਂ 280 ਬੱਚਿਆਂ ਨੂੰ ਅਸੀਂ ਡਰੱਗਸ ਤੋਂ ਕੱਢਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਸਪੋਰਟ ਕਰਨ ਦੀ ਕੋਸ਼ਿਸ਼ ਕੀਤੀ ਕਿਸ ਤਰ੍ਹਾਂ ਉਹ ਡਰੱਗਸ ਦੀ ਦੁਨੀਆ ਤੋਂ ਬਾਹਰ ਆ ਸਕਦੇ ਨੇ। ਲੇਕਿਨ ਬਹੁਤ ਸਾਰੇ ਐਸੇ ਲੋਕ ਜਿਨ੍ਹਾਂ ਤੱਕ ਅਸੀਂ ਨਹੀਂ ਪਹੁੰਚ ਸਕਦੇ, ਉਹਨਾਂ ਨੂੰ ਠੀਕ ਕਰਨ ਲਈ ਪੰਜਾਬ ਸਰਕਾਰ ਨੇ, ਆਨਰੇਬਲ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਭਾਜੀ ਨੇ ਔਰ ਸਾਡੇ ਡੀਜੀਪੀ ਸਾਹਿਬ ਨੇ, ਯਾਦਵ ਜੀ ਨੇ ਬਹੁਤ ਹੀ ਕਮਾਲ ਦੀ ਜਿਹੜੀ ਮੁਹਿੰਮ ਚੱਲੀ ਹੈ, ਛੇੜੀ ਹੈ, ਜਿਹਦੇ ਵਿੱਚ ਪੰਜਾਬ ਨੂੰ ਡਰੱਗਸ ਫ੍ਰੀ ਬਣਾਉਣਾ ਹੈ, ਉਹ ਬੜੀ ਕਮਾਲ ਦੀ ਹੈ। ਮੈਂ ਸਾਰਿਆਂ ਨੂੰ ਕਹੂੰਗਾ ਕਿ ਇਸ ਸਪੋਰਟ ਕਰੋ। ਜਿਹੜਾ ਵੀ ਯੰਗ ਬੱਚਾ ਕਿਸੇ ਨੂੰ ਜਾਣਦਾ ਹੈ ਕਿ ਉਹ ਡਰੱਗਸ ਨਾਲ ਪ੍ਰਭਾਵਿਤ ਹੈ, ਉਹਦੇ ਬਾਰੇ ਦੱਸੋ ਔਰ ਮਿਲ ਜੁਲ ਕੇ ਅਸੀਂ ਪੰਜਾਬ ਨੂੰ ਵਾਪਸ ਉਹ ਪੰਜਾਬ ਬਣਾਉਣਾ ਹੈ ਜਿਹੜਾ ਨਸ਼ਾ ਮੁਕਤ ਪੰਜਾਬ ਹੈ। ਔਰ ਇਹ ਤਦ ਹੀ ਹੋ ਸਕਦਾ ਹੈ ਜੇ ਅਸੀਂ ਸਾਰੇ ਰਲ ਮਿਲ ਕੇ ਇਸ ਮੁਹਿੰਮ ਨੂੰ ਸਪੋਰਟ ਕਰੀਏ। ਚਲੋ ਰਲ ਮਿਲ ਕੇ ਅਸੀਂ ਪੰਜਾਬ ਨੂੰ ਵਾਪਸ ਨਸ਼ਾ ਮੁਕਤ ਬਣਾਈਏ ਔਰ ਪੰਜਾਬ ਦੀ ਧਰਤੀ ਵਾਪਸ ਜਿਹੜੀ ਹੈ ਉਹ ਯੂਥ ਲਈ ਜਾਣੀ ਜਾਵੇ। ਇਹਦੇ ਲਈ ਮੈਨੂੰ ਤੁਹਾਡੀ ਸਾਰਿਆਂ ਦੀ ਸਪੋਰਟ ਹੈ ਔਰ ਪੰਜਾਬ ਸਰਕਾਰ ਦਾ ਔਰ ਪੰਜਾਬ ਦੀ ਪੂਰੀ ਪੁਲਿਸ ਜਿਹੜੀ ਹੈ ਇਹਦੇ 'ਚ ਬਹੁਤ ਅੱਗੇ ਆ ਕੇ ਸਪੋਰਟ ਕਰ ਰਹੀ ਹੈ। ਸਾਨੂੰ ਉਹਨਾਂ ਦੀ ਸਪੋਰਟ ਕਰਨੀ ਹੈ ਔਰ ਮੈਂ ਦਿਲੋਂ ਉਹਨਾਂ ਨੂੰ ਸੈਲੂਟ ਕਰਦਾ ਹਾਂ ਕਿ ਇਹ ਜਿਹੜੀ ਐਫਰਟ ਹੈ ਇਦਾਂ ਹੀ ਜਾਰੀ ਰੱਖੋ ਔਰ ਅਸੀਂ ਮਿਲ ਜੁਲ ਕੇ ਵਾਪਸ ਪੰਜਾਬ ਦਾ ਨਾਮ ਜਿਹੜਾ ਹੈ ਟੌਪ ਤੇ ਲੈ ਕੇ ਜਾਵਾਂਗੇ। ਸਾਰਿਆਂ ਨੂੰ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗਾ ਕਿ ਪੰਜਾਬ ਦੀ ਧਰਤੀ ਹਮੇਸ਼ਾ ਗੱਭਰੂ ਜਵਾਨਾਂ ਲਈ ਜਾਣੀ ਜਾਂਦੀ ਸੀ, ਲੇਕਿਨ ਹੁਣ ਪੰਜਾਬ ਨੂੰ ਬੜੇ ਚਿਰ ਤੋਂ ਮੈਂ ਹਮੇਸ਼ਾ ਦੇਖਦਾ ਕਿ ਲੋਕੀ ਕਹਿੰਦੇ ਕਿ ਪੰਜਾਬ 'ਚ ਡਰੱਗਸ ਬਹੁਤ ਨੇ, ਜਿਹੜਾ ਨਈ ਪੀੜ੍ਹੀ ਹੈ, ਜਿਹੜੀ ਨਇਆ ਯੂਥ ਹੈ, ਉਹ ਡਰੱਗਸ ਨਾਲ ਬਹੁਤ ਪ੍ਰਭਾਵਿਤ ਹੈ। ਔਰ ਮੈਂ ਖੁਦ ਵੀ ਪਰਸਨਲ ਵੀ ਜਦੋਂ ਮੈਂ ਮੋਗੇ ਜਾਂਦਾ, ਮੈਂ ਜਿਹੜੇ ਪੰਜਾਬ ਦੇ ਹਿੱਸੇ ਜਾਂਦਾ, ਉੱਥੇ ਬਹੁਤ ਸਾਰੇ ਲੋਕ, ਯੰਗ ਜਿਹੜੀ ਬਰੀਡ ਹੈ, ਉਹ ਡਰੱਗਸ ਨਾਲ ਬਹੁਤ ਜ਼ਿਆਦਾ ਘਿਰੀ ਹੋਈ ਹੈ। ਡਰੱਗਸ ਦੇ ਕਾਰਨ ਕ੍ਰਾਈਮ ਵੱਧਦਾ ਹੈ, ਕਿਉਂਕਿ ਡਰੱਗਸ ਖਰੀਦਣ ਨੂੰ ਉਹਨਾਂ ਨੂੰ ਪੈਸੇ ਚਾਹੀਦੇ ਤੇ ਉਲਟੀਆਂ ਸਿੱਧੀਆਂ ਉਹਨਾਂ ਨੂੰ ਚੀਜ਼ਾਂ, ਉਹਨਾਂ ਨੂੰ ਕ੍ਰਾਈਮ ਕਰਨਾ ਪੈਂਦਾ ਹੈ। ਮੈਂ ਇੱਕ ਮੁਹਿੰਮ ਵੀ ਵਿੱਚ ਵਿਚਾਰੇ ਚਲਾਈ ਸੀ, ਜਿਸ 'ਚ ਅਸੀਂ ਬਹੁਤ ਸਾਰੇ ਕਰੀਬਨ 270 ਤੋਂ 280 ਬੱਚਿਆਂ ਨੂੰ ਅਸੀਂ ਡਰੱਗਸ ਤੋਂ ਕੱਢਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਸਪੋਰਟ ਕਰਨ ਦੀ ਕੋਸ਼ਿਸ਼ ਕੀਤੀ ਕਿਸ ਤਰ੍ਹਾਂ ਉਹ ਡਰੱਗਸ ਦੀ ਦੁਨੀਆ ਤੋਂ ਬਾਹਰ ਆ ਸਕਦੇ ਨੇ। ਲੇਕਿਨ ਬਹੁਤ ਸਾਰੇ ਐਸੇ ਲੋਕ ਜਿਨ੍ਹਾਂ ਤੱਕ ਅਸੀਂ ਨਹੀਂ ਪਹੁੰਚ ਸਕਦੇ, ਉਹਨਾਂ ਨੂੰ ਠੀਕ ਕਰਨ ਲਈ ਪੰਜਾਬ ਸਰਕਾਰ ਨੇ, ਆਨਰੇਬਲ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਭਾਜੀ ਨੇ ਔਰ ਸਾਡੇ ਡੀਜੀਪੀ ਸਾਹਿਬ ਨੇ, ਯਾਦਵ ਜੀ ਨੇ ਬਹੁਤ ਹੀ ਕਮਾਲ ਦੀ ਜਿਹੜੀ ਮੁਹਿੰਮ ਚੱਲੀ ਹੈ, ਛੇੜੀ ਹੈ, ਜਿਹਦੇ ਵਿੱਚ ਪੰਜਾਬ ਨੂੰ ਡਰੱਗਸ ਫ੍ਰੀ ਬਣਾਉਣਾ ਹੈ, ਉਹ ਬੜੀ ਕਮਾਲ ਦੀ ਹੈ। ਮੈਂ ਸਾਰਿਆਂ ਨੂੰ ਕਹੂੰਗਾ ਕਿ ਇਸ ਸਪੋਰਟ ਕਰੋ। ਜਿਹੜਾ ਵੀ ਯੰਗ ਬੱਚਾ ਕਿਸੇ ਨੂੰ ਜਾਣਦਾ ਹੈ ਕਿ ਉਹ ਡਰੱਗਸ ਨਾਲ ਪ੍ਰਭਾਵਿਤ ਹੈ, ਉਹਦੇ ਬਾਰੇ ਦੱਸੋ ਔਰ ਮਿਲ ਜੁਲ ਕੇ ਅਸੀਂ ਪੰਜਾਬ ਨੂੰ ਵਾਪਸ ਉਹ ਪੰਜਾਬ ਬਣਾਉਣਾ ਹੈ ਜਿਹੜਾ ਨਸ਼ਾ ਮੁਕਤ ਪੰਜਾਬ ਹੈ। ਔਰ ਇਹ ਤਦ ਹੀ ਹੋ ਸਕਦਾ ਹੈ ਜੇ ਅਸੀਂ ਸਾਰੇ ਰਲ ਮਿਲ ਕੇ ਇਸ ਮੁਹਿੰਮ ਨੂੰ ਸਪੋਰਟ ਕਰੀਏ। ਚਲੋ ਰਲ ਮਿਲ ਕੇ ਅਸੀਂ ਪੰਜਾਬ ਨੂੰ ਵਾਪਸ ਨਸ਼ਾ ਮੁਕਤ ਬਣਾਈਏ ਔਰ ਪੰਜਾਬ ਦੀ ਧਰਤੀ ਵਾਪਸ ਜਿਹੜੀ ਹੈ ਉਹ ਯੂਥ ਲਈ ਜਾਣਿਆ ਜਾਵੇ। ਇਹਦੇ ਲਈ ਮੈਨੂੰ ਤੁਹਾਡੀ ਸਾਰਿਆਂ ਦੀ ਸਪੋਰਟ ਹੈ ਔਰ ਪੰਜਾਬ ਸਰਕਾਰ ਦਾ ਔਰ ਪੰਜਾਬ ਦੀ ਪੂਰੀ ਪੁਲਿਸ ਜਿਹੜੀ ਹੈ ਇਹਦੇ 'ਚ ਬਹੁਤ ਅੱਗੇ ਆ ਕੇ ਸਪੋਰਟ ਕਰ ਰਹੀ ਹੈ। ਸਾਨੂੰ ਉਹਨਾਂ ਦੀ ਸਪੋਰਟ ਕਰਨੀ ਹੈ ਔਰ ਮੈਂ ਦਿਲੋਂ ਉਹਨਾਂ ਨੂੰ ਸੈਲੂਟ ਕਰਦਾ ਹਾਂ ਕਿ ਜਿਹੜੀ ਐਫਰਟ ਹੈ ਇਦਾਂ ਹੀ ਜਾਰੀ ਰੱਖੋ ਔਰ ਅਸੀਂ ਮਿਲ ਜੁਲ ਕੇ ਵਾਪਸ ਪੰਜਾਬ ਦਾ ਨਾਮ ਜਿਹੜਾ ਹੈ ਟੌਪ ਤੇ ਲੈ ਕੇ ਜਾਵਾਂਗੇ।